ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਗਸੀਰ Rauke. ਸੋ ਡੇਲੀ Rauke ਨਿਊਜ਼ ਵੱਲੋਂ ਨਵੀਂ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਪਹੁੰਚੇ ਹਾਂ। ਸੋ ਜਿਵੇਂ ਕਿ ਆਪ ਤੁਹਾਨੂੰ ਪਤਾ ਹੀ ਆ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਕਾਫੀ ਲੰਬੇ ਸਮੇਂ ਤੋਂ ਇੱਕ ਕਸ਼ਮਕਸ਼ ਚੱਲ ਰਹੀ ਆ ਕਿ ਪੰਚਾਇਤੀ ਚੋਣਾਂ ਕਦੋਂ ਹੋਣ ਜਾ ਰਹੀਆਂ। ਅ, ਜਿਵੇਂ ਕਿ ਆਪ ਸਭ ਨੂੰ ਪਤਾ ਹੀ ਆ ਕਿ ਕਾਫੀ ਲੰਬੇ ਸਮੇਂ ਤੋਂ ਜਿਹੜਾ ਇਹ ਇੱਕ ਤਰ੍ਹਾਂ ਦਾ ਅ, ਰਾਜ ਬਣਿਆ ਹੋਇਆ, ਅ, ਕਿਉਂਕਿ ਪੰਚਾਇਤੀ ਚੋਣਾਂ ਬਹੁਤ ਲੇਟ ਆ, ਕਿਉਂਕਿ ਫਰਵਰੀ ਮਹੀਨੇ ਦੇ ਵਿੱਚ ਜਿਹੜਾ ਪੰਚਾਇਤਾਂ ਭੰਗ ਕਰ ਦਿੱਤੀਆਂ ਗਈਆਂ ਸੀਗੀਆਂ। ਸੋ ਉਸ ਤੋਂ ਬਾਅਦ ਅ, ਜਿਹੜੇ ਪ੍ਰਬੰਧਕ ਲੱਗੇ ਹੋਏ ਆ ਪਿੰਡਾਂ ਵਿੱਚ, ਜੋ ਵੀ ਵਿਕਾਸ ਦੇ ਕੰਮ ਹੋ ਰਹੇ ਆ, ਉਹ ਸਰਕਾਰ ਵੱਲੋਂ ਪ੍ਰਬੰਧਕ ਲਾਏ ਗਏ ਆ। ਸੋ ਹੁਣ ਕਾਫੀ ਦਿਨਾਂ ਤੋਂ ਸਾਨੂੰ ਵੀ ਮੈਸੇਜ ਆ ਰਹੇ ਸੀਗੇ, ਫੋਨ ਕਾਲਾਂ ਆ ਰਹੀਆਂ ਸੀ ਕਿ ਸਾਨੂੰ ਦੱਸੋ ਕਿ ਕਦੋਂ ਪੰਚਾਇਤੀ ਚੋਣਾਂ ਹੋਣੀਆਂ। ਤੋ ਸਰਕਾਰ ਆਪਦੇ ਪੂਰੇ ਜਿਹੜੇ ਪ੍ਰਬੰਧ ਕਰ ਰਹੀ ਸੀਗੀ, ਸੋ ਪ੍ਰਬੰਧ ਮੁਕੰਮਲ ਹੋ ਚੁੱਕੇ ਆ। ਸੋ ਵੱਡੀ ਜਾਣਕਾਰੀ ਸਾਡੇ ਕੋਲ ਆਈ ਆ ਕਿ ਅੱਜ ਠੀਕ ਤਿੰਨ ਵਜੇ ਕਾਨਫਰੰਸ ਬੁਲਾਈ ਗਈ ਆ, ਕਿਉਂਕਿ ਡੀਸੀ ਸਾਹਿਬ ਨਾਲ, ਜਿੰਨੇ ਵੀ ਏਰੀਆ ਦੇ ਡੀਸੀ ਸਾਹਿਬ ਆ, ਨੂੰ ਸਾਰਿਆਂ ਨਾਲ ਜਿਹੜੀ ਮੀਟਿੰਗ ਕੀਤੀ ਗਈ ਸੀ, ਜਾਇਜ਼ਾ ਲਿਆ ਗਿਆ ਸੀਗਾ ਕਿ ਪ- ਪੰਚਾਇਤੀ ਚੋਣਾਂ ਲੈ ਕੇ ਕਿੰਨਾ ਕੁ ਜਿਹੜੇ ਕੰਮ ਅਧੂਰੇ ਪਏ ਆ ਜਾਂ ਪੂਰੇ ਕਰ ਲਏ ਗਏ ਆ। ਸੋ ਉਹਨਾਂ ਵੱਲੋਂ ਜਿਹੜੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ। ਸੋ ਵੀਹ ਅਕਤੂਬਰ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਪੰਚਾਇਤੀ ਚੋਣਾਂ ਕਰਾਉਣ ਦੀ ਗੱਲ ਆਖੀ ਜਾ ਰਹੀ ਸੀ। ਪਿਛਲੇ ਅ, ਸਮੇਂ ਵੀ ਜਿਹੜੀਆਂ ਵੀਡੀਓ ਕਾਫੀ ਸਾਡੇ ਸਾਹਮਣੇ ਆਈਆਂ ਕਿ ਅ, ਜਿਹੜੇ ਚੋਣ ਨਿਸ਼ਾਨ ਅ, ਜਿਹੜੇ ਜਨਤਕ ਕੀਤੇ ਗਏ ਸੀ, ਜੇ ਅਠੱਤੀ ਚੋਣ ਨਿਸ਼ਾਨ ਸਰਪੰਚਾਂ ਦੇ ਲਈ ਔਰ ਅਠੱਤਰ ਚੋਣ ਨਿਸ਼ਾਨ ਜਿਹੜੇ ਪੰਚਾਂ ਦੇ ਲਈ ਜਿਹੜੇ ਕੀਤੇ ਗਏ ਸੀਗੇ। ਸੋ ਕਿਹੜੇ ਚੋਣ ਨਿਸ਼ਾਨ ਤੇ ਕੌਣ ਕਿੱਥੇ ਚੋਣ ਲੜਦਾ ਏ, ਉਹਦੇ ਬਾਰੇ ਜਿਹੜੀ ਜਾਣਕਾਰੀ ਆਪਾਂ ਨੂੰ ਜਦੋਂ ਆਪਣੇ ਪੇਪਰ ਜਿਹੜੇ ਦਾਇਰ ਹੋਣਗੇ, ਉਸ ਤੋਂ ਬਾਅਦ ਅ, ਦੱਸੀ ਜਾਊਗੀ। ਸੋ ਨਾਲ ਹੀ ਅੱਜ ਜਿਹੜਾ ਦੁਪਹਿਰ ਤੋਂ ਬਾਅਦ ਤਿੰਨ ਵਜੇ ਐਲਾਨ ਹੋ ਜਾਣਾ ਹੈਗਾ ਕਿ ਜਿਹੜੀਆਂ ਚੋਣਾਂ ਏ ਉਹ ਤੇਰਾਂ ਤਰੀਕ ਤੋਂ ਵੀਹ ਤਰੀਕ ਦੇ ਵਿੱਚ ਕਿਹੜੇ ਦਿਨ ਪੈਣੀ ਹੈ, ਕਿਹੜੀ ਤਰੀਕ ਆਉਂਦੀ ਹੈ, ਚੌਦਾਂ ਆਉਂਦੀ ਹੈ, ਤੇਰਾਂ ਆਉਂਦੀ ਹੈ, ਪੰਦਰਾਂ ਆਉਂਦੀ ਆ। ਸੋ ਅੱਜ ਤਿੰਨ ਵਜੇ ਤੋਂ ਬਾਅਦ ਜਿਹੜਾ ਆਪਾਂ ਨੂੰ ਪਤਾ ਲੱਗ ਜਾਣਾ। ਸੋ ਲੋਕਾਂ ਦੇ ਵਿੱਚ ਵੀ ਜਿਹੜੀ ਅ, ਮਹਿਸੂਸ ਹੋ ਰਿਹਾ ਸੀ ਕਿ ਸਾਨੂੰ ਕੁਝ ਪਤਾ ਨਹੀਂ ਲੱਗ ਰਿਹਾ, ਕਿਉਂਕਿ ਕਾਫੀ ਅ, ਚੀਜ਼ਾਂ ਜਿਹੜੀਆਂ ਪਰਦੇ ਦੇ ਵਿੱਚ ਸੀਗੀਆਂ ਤੇ ਜਿਹੜੇ ਵਾਰਡਬੰਦੀ ਉਸੇ ਤਰ੍ਹਾਂ ਰਹੂਗੀ ਜਿਵੇਂ ਪਹਿਲਾਂ ਸੀਗੀ, ਕਿਸੇ ਉਹਦੇ ਵਿੱਚ ਕੋਈ ਤਬਦੀਲੀ ਨਹੀਂ ਕੀਤੀ ਗਈ ਆ। ਸੋ ਸਰਕਾਰ ਵੱਲੋਂ ਇੱਕ ਜਿਹੜੀ ਜ਼ਰੂਰ ਅ, ਜਿਹੜੀ ਸੋਧ ਕੀਤੀ ਗਈ ਸੀਗੀ ਕਿ ਕੋਈ ਵੀ ਇਨਸਾਨ, ਕੋਈ ਵੀ ਜਿਹੜਾ ਵਰਕਰ ਆ ਜਾਂ ਕੋਈ ਵੀ ਜਿਹੜਾ ਚੋਣ ਲੜੂਗਾ ਇਨਸਾਨ, ਉਹ ਜਿਹੜੀ ਪ- ਜਿਹੜੀ ਪਾਰਟੀ ਦੇ ਜਿਹੜੇ ਥੰਮ ਦੇ ਉੱਤੇ ਜਿਹੜੀ ਜਿਹੜੀ ਇਲੈਕਸ਼ਨ ਨਹੀਂ ਲੜੂਗਾ। ਸੋ ਇੱਕ ਤਰ੍ਹਾਂ ਦੀ ਆਜ਼ਾਦ ਅ, ਜਿਹੜੀ ਹੋਵੇਗੀ। ਸੋ ਕੋਈ ਵੀ ਪਾਰਟੀ ਦੇ ਥੰਮ ਨੂੰ ਲੈ ਕੇ ਨਹੀਂ, ਅ, ਨਿਸ਼ਾਨ ਨੂੰ ਲੈ ਕੇ ਨਹੀਂ ਚੋਣ ਲੜੀ ਜਾਊਗੀ। ਸੋ ਉਹਨਾਂ ਦਾ ਆਪਣੇ ਚੋਣ ਨਿਸ਼ਾਨ ਦੇ ਉੱਪਰ ਜਿਹੜੀ ਚੋਣ ਲੜੀ ਜਾਣੀ ਆ। ਸੋ ਇਹ ਵੀ ਜਿਹੜੀਆਂ ਪਿਛਲੇ ਸਮੇਂ ਜਿਹੜੀ ਸਰਕਾਰ ਵੱਲੋਂ ਕਾਫੀ ਜਿਹੜੀਆਂ ਹਦਾਇਤਾਂ ਜਿਹੜੀਆਂ ਸਾਨੂੰ ਦੱਸੀਆਂ ਗਈਆਂ ਸੀਗੀਆਂ। ਸੋ ਦੇਖਦੇ ਹਾਂ ਕਿ ਅੱਜ ਦੁਪਹਿਰ ਤੋਂ ਬਾਅਦ ਕੀ ਫੈਸਲਾ ਹੁੰਦਾ ਹੈ, ਕਿਹੜੀ ਤਰੀਕ ਓਕੇ ਹੁੰਦੀ ਹੈ, ਔਰ ਅੱਜ ਜਦੋਂ ਐਲਾਨ ਹੋ ਗਿਆ ਤੇ ਉਸ ਦੇ ਨਾਲ ਹੀ ਜਿਹੜਾ ਚੋਣ ਜਾਬਤਾ ਲੱਗ ਜਾਣਾ ਹੈ। ਇਹ ਜਿਹੜਾ ਚੋਣ ਜਾਬਤਾ ਇਹ ਸਿਰਫ ਪਿੰਡਾਂ ਦੇ ਵਿੱਚ ਲੱਗੇਗਾ, ਕਿਉਂਕਿ ਇਹ ਪੰਚਾਇਤੀ ਚੋਣਾਂ ਹੈ, ਪਿੰਡਾਂ ਦੇ ਵਿੱਚ ਹੀ ਜਿਹੜਾ ਚੋਣ ਜਾਬਤਾ ਲੱਗੇਗਾ। ਸ਼ਹਿਰਾਂ ਵਿੱਚ ਇਸ ਦੀ ਕੋਈ ਵੀ ਯਾਨੀ ਨਹੀਂ ਹੋਊਗੀ, ਮਨਾਹੀ ਹੋਊਗੀ। ਸ਼ਹਿਰਾਂ ਵਿੱਚ ਉਸੇ ਤਰ੍ਹਾਂ ਹੀ ਜਿਹੜੀ ਦੌੜ ਭੱਜ ਰਹੇਗੀ ਜ਼ਿੰਦਗੀ ਦੀ। ਸੋ ਪਿੰਡਾਂ ਦੇ ਵਿੱਚ ਜਿਹੜਾ ਚੋਣ ਜਾਬਤਾ ਲੱਗ ਜਾਵੇਗਾ, ਸੋ ਕਿਸੇ ਜਾਤੀਵਾਦੀ ਨੂੰ ਲੈ ਕੇ ਜਿਹੜਾ ਵੀ ਕਿਸੇ ਨੂੰ ਟਾਰਗੇਟ ਨਹੀਂ ਕੀਤਾ ਜਾਣਾ ਜਾਂ ਕਿਸੇ ਧਰਮ ਨੂੰ ਲੈ ਕੇ ਟਾਰਗੇਟ ਨਹੀਂ ਕੀਤਾ ਜਾਣਾ। ਹੋਰ ਵੀ ਕਾਫੀ ਜਿਹੜੀਆਂ ਸ਼ਰਤਾਂ ਲਾਗੂ ਹੋਣਗੀਆਂ ਇਸ ਦੇ ਵਿੱਚ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਜਿਹੜੀਆਂ ਦੂਸਰੀਆਂ ਇਲੈਕਸ਼ਨ ਹੁੰਦੀਆਂ, ਚਾਹੇ ਉਹ ਪਿਛਲੇ ਸਮੇਂ ਐਮਪੀ ਦੀਆਂ ਇਲੈਕਸ਼ਨ ਲੰਘ ਕੇ ਗਈਆਂ, ਉਸ ਦੇ ਵਿੱਚ ਵੀ ਜਿਹੜਾ ਆਪਾਂ ਦੇਖਦੇ ਹਾਂ ਕੋਈ ਜ਼ਿਆਦਾ ਇੰਟਰਸਟ ਨਹੀਂ ਹੁੰਦਾ ਪਿੰਡਾਂ ਦੇ ਵਿੱਚ। ਇਸ ਵਾਰ ਥੋੜ੍ਹਾ ਇੰਟਰਸਟ ਰਿਹਾ, ਕਾਫੀ ਜਿਹੜੀਆਂ ਹੌਟ ਸੀਟਾਂ ਰਹੀਆਂ ਅਤੇ ਫਰੀਦਕੋਟ ਸੀਟ ਕਾਫੀ ਹੌਟ ਰਹੀ ਆ ਅਤੇ ਜਿਹੜੀ ਆਪਾਂ ਦੇਖਦੇ ਹਾਂ ਕਾਫੀ ਜਿਹੜੀਆਂ ਸੀਟਾਂ ਹੌਟ ਰਹੀਆਂ। ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਸਿੰਘ ਜੀ, ਉੱਥੋਂ ਦੀ ਜਿਹੜੀ ਸੀਟ ਕਾਫੀ ਹੌਟ ਰਹੀ ਆ। ਸੋ ਲੁਧਿਆਣੇ ਦੀ ਸੀਟ ਕਾਫੀ ਹੌਟ ਰਹੀ ਆ, ਹੋਰ ਵੀ ਸੀਟਾਂ, ਬਠਿੰਡੇ ਦੀ ਸੀਟ ਹੋ ਗਈ, ਕਾਫੀ ਹੌਟ ਰਹੀਆਂ। ਸੋ ਸੱਠ ਤੋਂ ਪੈਂਹਠ ਪਰਸੈਂਟ ਜਿਹੜੀ VOTING ਹੁੰਦੀ ਆ, ਪਰ ਪੰਚਾਇਤੀ ਚੋਣਾਂ ਇੱਕ ਨਿੱਜੀ ਸਿਸਟਮ ਹੋ ਜਾਂਦਾ, ਲੋਕ ਨੇੜਿਓਂ ਦੇਖਦੇ ਆ, ਲੋਕਾਂ ਦੇ ਜਿਹੜੀਆਂ ਭਾਵਨਾਵਾਂ ਜੁੜੀਆਂ ਹੁੰਦੀਆਂ, ਲੋਕਾਂ ਦੇ ਵਿੱਚ ਪਿੰਡਾਂ ਦੇ ਵਿਕਾਸ ਨੂੰ ਲੈ ਕੇ ਗੱਲ ਜੁੜੀ ਹੁੰਦੀ ਆ, ਸਾਡਾ ਭਾਈਚਾਰਕ ਸਾਂਝ ਜੁੜੀ ਹੁੰਦੀ ਆ ਅਤੇ ਉਹਨੂੰ ਦੇਖਦੇ ਬਹੁਤ ਸਾਰੇ ਲੋਕ ਜਿਹੜੇ ਇਸ ਇਲੈਕਸ਼ਨ ਦੇ ਵਿੱਚ ਭਾਗ ਲੈਂਦੇ ਆ, ਆਪਣੀ ਜਿਹੜੀ ਵੋਟ ਦਾ ਜੋ ਫਰਜ਼ ਨਿਭਾਉਂਦੇ ਆ। ਸੋ ਉਹਨਾਂ ਦਾ ਪਸੰਦੀਦਾ ਜਿਹੜਾ ਕੈਂਡੀਡੇਟ ਚੁਣਿਆ ਜਾਵੇ ਤਾਂ ਜੋ ਉਹਨਾਂ ਦੀਆਂ ਭਾਵਨਾਵਾਂ ਨੂੰ, ਉਹਨਾਂ ਦੇ ਪਿੰਡ ਦੇ ਜੋ ਵਿਕਾਸ ਨੂੰ ਅੱਗੇ ਲੈ ਕੇ ਆਵੇ, ਸਰਕਾਰਾਂ ਤੱਕ ਪਹੁੰਚ ਕਰਕੇ ਉਸ ਪਿੰਡ ਦੇ ਵਿਕਾਸ ਕਰੇ। ਸੋ ਅੱਜ ਦੇ ਲੋਕ ਬਹੁਤ ਸਿਆਣੇ ਆ, ਜਿਨ੍ਹਾਂ ਨੇ ਕਿ ਆਪਣੀ ਸੋਚ ਦੇ ਨਾਲ ਜਿਹੜੀ ਵੋਟ ਦੇਣੀ ਆ। ਅੱਗੇ ਨਹੀਂ, ਅੱਗੇ ਵਾਂਗੂ ਨਹੀਂ ਹੋਊਗਾ ਕਿ ਬਸ ਇੱਕ ਦੂਜੇ ਦੇ ਮਗਰ ਲੱਗ ਕੇ ਵੋਟਾਂ ਪਾ ਦੇਣੀਆਂ। ਅੱਜ ਲੋਕ ਆਪਣੇ ਪਰਿਵਾਰਾਂ ਨੂੰ ਲੈ ਕੇ, ਆਪਣੀ ਜ਼ਿੰਦਗੀ ਨੂੰ ਲੈ ਕੇ, ਆਪਣੇ ਘਰਾਂ ਬਾਰਾਂ ਨੂੰ ਲੈ ਕੇ ਦੇਖਦੇ ਆ ਕਿ ਕਿਹੜੇ ਇਨਸਾਨ ਨੇ ਕੀ ਸਾਡੇ ਲਈ ਕਰਨਾ ਹੈ। ਸੋ ਇਹ ਇਹ ਬਾਅਦ ਦੀਆਂ ਗੱਲਾਂ ਹੈ। ਸੋ ਜਿਹੜੀ ਜਾਣਕਾਰੀ ਤੁਹਾਡੇ ਸਾਹਮਣੇ ਲੈ ਕੇ ਆਏ ਸੀਗੇ, ਤਿੰਨ ਵਜੇ ਤੋਂ ਬਾਅਦ ਜਿਹੜੀ ਅੱਜ ਕਾਨਫਰੰਸ ਹੋਣ ਜਾ ਰਹੀ ਹੈ, ਕਾਨਫਰੰਸ ਦੇ ਵਿੱਚ ਜਿਹੜਾ ਫਾਈਨਲ ਹੋ ਜਾਣਾ ਹੈ, ਡੇਟ ਦਾ ਫਾਈਨਲ ਹੋ ਜਾਣਾ ਹੈ, ਚੋਣ ਜਾਬਤਾ ਲੱਗ ਜਾਣਾ ਹੈ। ਸੋ ਨਿਸ਼ਾਨ ਆਪਾਂ ਨੂੰ ਮਿਲ ਜਾਣੇ ਆ ਜਿਸ ਦਿਨ ਆਪਾਂ ਜਿਹੜੇ ਪੇਪਰ ਭਰੇ। ਸੋ ਭਾਈਚਾਰਕ ਸਾਂਝ ਕਾਇਮ ਰੱਖਣ ਦੀ ਕੋਸ਼ਿਸ਼ ਕੀਤੀ ਜਾਊਗੀ। ਪੰਜਾਬ ਸਰਕਾਰ ਵੱਲੋਂ ਜਿਹੜੇ ਪਿੰਡਾਂ ਵਿੱਚ ਸਰਬਸੰਮਤੀ ਹੁੰਦੀ ਆ, ਕਿਉਂਕਿ ਤੁਹਾਨੂੰ ਪਤਾ ਇਲੈਕਸ਼ਨ 'ਤੇ ਖਰਚਾ ਬਹੁਤ ਆ ਜਾਂਦਾ, ਇਸ ਕਰਕੇ ਸਰਕਾਰ ਨੇ ਇਹ ਵੀ ਬੇਨਤੀ ਕੀਤੀ ਆ ਕਿ ਜਿਹੜੇ ਪਿੰਡਾਂ ਵਿੱਚ ਸਰਬਸੰਮਤੀ ਹੁੰਦੀ ਆ ਉਸ ਦੇ ਲਈ ਪੰਜ ਲੱਖ ਰੁਪਈਆ ਜਿਹੜਾ ਸਰਕਾਰ ਵੱਲੋਂ ਜਿਹੜਾ ਤੋਹਫੇ ਦੇ ਤੌਰ 'ਤੇ ਦਿੱਤਾ ਜਾਊਗਾ, ਗਿਫਟ ਦਿੱਤਾ ਜਾਊਗਾ ਉਸ ਪਿੰਡ ਨੂੰ, ਉਹ ਕਿਤੇ ਵੀ ਤੁਸੀਂ ਲਗਾ ਸਕਦੇ ਹੋ। ਸੋ ਹੋਰ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਅਸੀਂ ਪਹੁੰਚਾਂਗੇ। ਸੋ ਇੰਨੀਆਂ ਕੁ ਬੇਨਤੀਆਂ ਮਨਜ਼ੂਰ। ਸੋ ਮੈਂ ਤੁਹਾਡਾ ਆਪਣਾ Jagsir Rauke, daily Rauke news news ਵੱਲੋਂ ਅੱਜ ਤੁਹਾਨੂੰ ਜਿਹੜੀ ਛੋਟੀ ਜਾਣਕਾਰੀ ਦਿੱਤੀ ਹੈ ਤਾਂ ਕਿ ਲੋਕਾਂ ਦੇ ਵਿੱਚ ਥੋੜ੍ਹਾ ਠਹਿਰਾਅ ਬਣੇ। ਸੋ ਅੱਜ ਸ਼ਾਮ ਤੱਕ ਜਿਹੜਾ ਸਾਰਾ ਕਲੀਅਰ ਹੋ ਜਾਣਾ ਜੀ। ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਦੇ ਰਹੋ ਡੇਲੀ ਰੌਕੇ ਨਿਊਜ਼।